ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਤਾਂ ਮੈਂ ਮੈਂ ਰੱਖ ਦੂੰਗਾ।
ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ। ਪਰਮਾਤਮਾ ਤੁਹਾਨੂੰ ਸਦਾ ਹੀ ਖੁਸ਼ ਰੱਖੇ। ਪਹੁੰਚਿਆ ਜੀ ਆਪਣੀ ਮਾਂ ਦੇ ਕੋਲ, ਮਾਸੀ ਦੇ ਕੋਲ। ਕੋਈ ਵਿਚਾਰ ਵਟਾਂਦਰਾ ਕਰਨਾ ਤਾਂ ਕਹਿੰਦੀ ਪੁੱਤ ਗੇੜਾ ਨਹੀਂ ਤਾਂ ਮਾਰਿਆ, ਇੰਨਾ ਟਾਈਮ ਹੋ ਗਿਆ। ਪਤਾ ਨਹੀਂ ਕਿਆ ਮਾਂ ਦਾ ਦਿਲ ਆ। ਹੁਣ ਕਹਿੰਦੀ ਮੈਂ ਤੈਨੂੰ ਹਾਂ ਹੀ ਕਿਹਾ ਤਾਂ ਵੀ ਹਾਂ ਵੀ ਹਾਂ, ਕਹਿੰਦੀ ਨਹੀਂ ਮੈਂ ਤਾਂ ਤੈਨੂੰ ਦੇਖਣ ਨੂੰ ਜੀ ਕਰਦਾ। ਮੈਂ ਸੀਰੀਅਸ ਮੈਟਰ ਦੇ ਨਾਲ ਆਇਆ ਤਾਂ ਨੂੰ ਵੀ ਪਤਾ ਨਹੀਂ ਕਾਹਤੇ ਫੋਨ ਕਰਿਆ, ਵੀ ਕੋਈ ਚੱਕਰ ਹੋਣਾ। ਚਲੋ ਚੱਕਰ ਬੱਕਰ ਵੀ ਚੱਲਦੇ ਹੀ ਰਹਿਣੇ ਆ ਸੰਸਾਰ ਦੇ ਵਿੱਚ, ਹੈ ਨਾ। ਜਿਸ ਘਰ ਦੇ ਵਿੱਚ ਚੱਕਰ ਬੱਕਰ ਨਹੀਂ, ਉਹ ਉਹ ਫਿਰ ਜਿ- ਜਿੱਥੇ ਕਹਿੰਦੇ ਹੁੰਦੇ ਵੀ ਚੱਕਰ ਬੱਕਰ ਨਹੀਂ ਆ, ਉਹ ਲਾਈਨ 'ਚ ਸਿੱਧੀ ਜਿਹੀ ਰਹੋ ਫਿਰ ਠੀਕ ਨਹੀਂ ਰਹਿੰਦੀ। ਚੱਲਣਾ ਚਾਹੀਦਾ, ਉੱਚਾ ਨੀਵਾਂ ਚੱਲਦਾ ਰਹਿਣਾ ਚਾਹੀਦਾ, ਸਲਾਹ ਮਸ਼ਵਰਾ ਕਰਨੀ ਚਾਹੀਦੀ ਸਾਰਾ ਕੁਛ। ਮਾਸੀ ਦੇ ਕੋਲ ਪਹੁੰਚਿਆ ਅਤੇ ਮਾਸੀ ਸਾਡੀ ਨੇ ਮੈਨੂੰ ਚਾਹ ਪਿਲਾਤੀ ਪਹਿਲਾਂ, ਆਪ ਐਡਾ ਬੜਾ ਕੱਪ ਭਰ ਕੇ ਬੈਠ ਗਈ। ਮੈਂ ਸੋਚਾਂ ਵੀ ਇਹ ਜਿਹੜਾ ਕਲਚਰ ਹੈ ਕਿੱਥੇ ਤੇ ਚੱਲਿਆ, ਜਾਂ ਤਾਂ ਸੁਖਬੀਰ ਦਾ ਤੇ ਕਲਚਰ ਲੱਤਾ ਇਹਨੇ ਵੀ ਉਹ ਭਰ ਕੇ ਬੈਠਦੀ ਐਡੇ ਐਡੇ ਬੜੇ ਕੱਪ, ਵੀ ਜਾਓ ਇੱਥੇ ਤੇ ਲੈ ਗਈ ਕਲਚਰ ਸੁਖਬੀਰ ਮਾਸੀ ਕੋਲ ਤੇ। ਮੇਰੇ ਸਾਡੀ ਮਾਸੀ
ਹਾਂ, ਦੋਨੋਂ ਦੋਨੋਂ ਗੱਲ ਇੱਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਫਤਿਹ।
ਹਾਂ ਹਾਂ।
ਦੰਦ ਖੋਲ ਕੇ ਰੱਖੇ ਵੇ ਹੁਣ ਤਾਂ ਹੀ ਹੋਰ ਤਰ੍ਹਾਂ ਗੁੱਲ ਗੁੱਲ ਜੀ ਹੋਈ ਜਾਂਦੀ ਹੈ।
ਦੰਦ ਲਾਉਂਦੀ ਆ, ਦੰਦ ਲਾਉਂਦੀ ਆ।
ਨਹੀਂ ਮੈਂ ਦੰਦੇ ਲੈ ਕੇ ਆਉਂਦੀ ਪਹਿਲਾਂ ਕਿ ਸਾਡੀ ਹਾਸੀ ਦੋਨਾਂ ਦੀ। ਅਸੀਂ ਇਹ ਕਰ- ਮੇਰੇ ਨਾ ਸਬਸਕ੍ਰਾਈਬਰ ਸਾਰੇ ਅਲ- ਸਾਨੂੰ ਹੋਰ ਨੂੰ ਵੀ ਮਿਲਾ ਦਿੰਦੇ ਆਪਾਂ ਕੋਲ ਬੈਠੇ, ਮੈਂ ਇਕੱਲਾ ਹੀ ਗੱਲਾਂ ਮਾਰੀ ਜਾਵਾਂ। ਜਤਿੰਦਰ ਬਾਈ ਵੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਚੰਡੀਗੜ੍ਹ ਤੇ ਆਉਂਦੇ ਆਉਂਦੇ ਮਾਸੀ ਕੋਲ ਵੜ ਗਏ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਦਾਂ ਫਿਰ?
ਵਧੀਆ।
ਓਕੇ, ਚੜ੍ਹਦੀ ਕਲਾ 'ਚ ਲੱਗਦਾ ਬੈਠਾ ਸੁਸਤ ਜਿਹੇ ਲੱਗੀ ਜਾਂਦਾ।
ਐਨ ਐਨ ਨਹੀਂ,
ਹਾਂ ਆ ਮੇਰਾ ਪੁੱਤ, ਕਿਆ ਹਾਲ ਹੈ?
ਇਹ ਤਾਂ ਸਤਿ ਸ਼੍ਰੀ ਅਕਾਲ ਬੁਲਾ ਦੇ।
ਸਤਿ ਸ਼੍ਰੀ ਅਕਾਲ ਬਾਦੇ ਮੇਰੇ ਪੁੱਤ। ਹੈਂ, ਆਲੀ ਵੀ ਮੈਨੂੰ ਮਿਲਿਆ ਨਹੀਂ ਮੈਨੂੰ। ਇਹਦੇ ਫੋੜੇ ਫਾੜੇ ਜੋ ਕਿ ਮਾਤਾ ਦਾ ਚੱਕਰ ਕੋਈ?
ਇਹ ਪਤਾ ਨਹੀਂ ਕਿਆ ਹੋ ਗਿਆ ਇਹਦੇ।
ਇਹ ਮਾਤਾ ਦੇ ਹੋ ਗਏ ਦੇ।
ਅੱਛਾ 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 ਅੱਛਾ, ਚਲੋ ਕੋਈ ਗੱਲ ਨਹੀਂ।
ਹਾਂ।
ਹਾਂ ਅੱਛਾ, ਦੇਖ ਲੈ ਨੀਚੇ ਸਾਫ਼ ਆਵਾਜ਼ ਹੋ ਗਈ ਕਿ ਨਹੀਂ ਬਈ?
ਸਹੀ।
ਫਿਲਟਰ ਲਾਇਆ ਹੀ ਹੈ ਨਾ, ਫਿਲਟਰ ਲਾ ਲਿਆ। ਸਹੀ ਗੱਲ ਹੈ ਨਾ। ਮੈਨੂੰ ਐਂ ਦੱਸ ਵੀ ਚਾਹ ਨੂੰ ਘੱਟ ਕਾਹਤੇ ਨਹੀਂ ਕਰਦੀ, ਮਿੱਠੇ ਵਾਲੀ ਕਿ ਬਗੈਰ ਮਿੱਠੇ ਵਾਲੀ ਆ?
ਬਗੈਰ ਮਿੱਠੇ ਵਾਲੀ ਆ।
ਅੱਛਾ, ਬਾਜ ਦੇਖਦਾ ਜਿਹੜਾ ਨਾ ਐਸ ਐਚ ਓ ਲੱਗ ਗਿਆ ਹੁੰਦਾ ਕਾਂਸਟੇਬਲ ਤੇ ਸਿੱਧਾ ਹੀ ਹੈ, ਉਹ ਆਵਾਜ਼ ਬਣ ਗਈ।
ਹਾਂ,
ਸਿਹਤਾਂ ਦੱਸ ਮਾਸੀ, ਠੀਕ ਠਾਕ ਹੈ ਨਾ?
ਠੀਕ ਠਾਕ ਆ।
ਬਾਕੀ ਵਾਧਾ ਘਾਟਾ ਚੱਲੀ ਜਾਂਦਾ, ਕਦੇ ਸ਼ੂਗਰ ਘੱਟ ਜਾਂਦੀ ਹੋਣੀ, ਕਦੇ ਵੱਧ ਜਾਂਦੀ ਹੈ।
ਨਾ ਬਸ ਪਤਾ ਹੀ ਨਹੀਂ ਲੱਗਦਾ, ਕਦੇ ਘੱਟ ਜਾਂਦੀ, ਕਦੇ ਵੱਧ ਜਾਂਦੀ।
ਹਾਂ ਇਹ ਤਾਂ ਚੱਲੀ ਹੋ ਜਾਣਾ। ਇਹਦਾ ਨਹੀਂ ਨਹੀਂ ਘੱਟ ਵੀ ਜਾਂਦੀ ਹੈ।
ਨਾ
ਹਾਂ ਵੱਧਦੀ ਹੋਆ ਨਾ, ਘਟਣੇ ਵਾਲਾ ਦਾ ਕੰਮ ਠੀਕ ਤਾਂ ਵੈਸੇ। ਮੈਂ ਕਿਹਾ ਗੋਲੀ ਘਟਾ ਦਿੰਦੀ ਹੈ।
ਹਾਂ
ਨਾ, ਠੀਕ ਹੈ, ਰਹਿਣ ਦੇ। ਇੱਕ ਸੌ ਪੰਤਾਲੀ, ਇੱਕ ਸੌ ਸੱਤਰ ਇਤਨਾ ਰਹਿੰਦੀ।
ਠੀਕ, ਅੱਛਾ ਪਰ ਪਰਹੇਜ਼ ਵੀ ਹੈ, ਪਰਹੇਜ਼ ਗੱਲ ਹੋਣਾ ਘੱਟ।
ਹਾਂ, ਪਰਹੇਜ਼ ਆ।
ਹਾਂ, ਫਿਰ ਮੈਂ ਕਾਹਦਾ ਪਰਹੇਜ਼ ਕਰਾਂ ਹੁਣ, ਮੈਨੂੰ ਤਾਂ ਦੱਸ ਦੇ। ਮੂੰਹ ਹਟਦਾ ਹੀ ਨਹੀਂ ਚੱਲਣ ਤੇ ਮੂੰਹ ਹਟਦਾ ਹੀ ਨਹੀਂ।
ਮੂੰਹ ਵੀ ਬੰਦ ਕਰ।
ਇਹਨੂੰ ਇਹਨੂੰ ਰੋਕਣਾ ਪੈਣਾ ਨਾ,
ਹਾਂ, ਰੋਕਣਾ ਪੈਣਾ।
ਤਾਂ ਤੰਦਰੁਸਤ ਰਹੂੰਗਾ।
ਸ਼ੂਗਰ ਤਾਂ ਤਾਂ ਲੋਟ ਆਉਣੀ।
ਅੱਛਾ, ਕਿਹੜੀ ਬਹੂ ਨੇ ਮਿਹਣਾ ਮਾਰਿਆ ਤਾਂ ਵੀ ਤੈਨੂੰ ਨੇਤਰ ਲੈ ਕੇ ਨਹੀਂ ਗਿਆ ਹਜੂਰ ਸਾਹਿਬ ਨੂੰ?
ਹਾਂ। ਛੋਟੀ ਨੇ।
ਅੱਛਾ, ਠੀਕ ਹੈ, ਵੀ ਹਜੂਰ ਸਾਹਿਬ ਨੂੰ ਨਹੀਂ ਲੈ ਕੇ ਗਿਆ ਹੈ।
ਹਾਂ। ਹਾਂ, ਕਹਿੰਦਾ ਮਾਸੀ ਯਾਦ ਨਹੀਂ ਆਈ ਉਹਦੇ।
ਹਾਂ, ਹੁਣ ਜਦ ਮੈਂ ਮਾਸੀ ਨੂੰ ਯਾਦ ਕਰ ਲੈਣਾ ਤਾਂ ਉੱਧਰ ਮੇਰੀ ਸੱਸ ਨੇ ਕਹਿਣਾ ਤਾਂ ਤੂੰ ਮੈਨੂੰ ਨਹੀਂ ਲੈ ਕੇ ਜਾਂਦਾ, ਉੱਧਰ ਮਾਮੀ ਨੇ ਕਹਿਣਾ ਤਾਂ ਨਾ ਮੈਂ ਕੋਈ ਲੱਗਦੀ ਨਹੀਂ ਤੇਰੀ ਹੈ।
ਨਾ। ਅੱਛਾ।
ਮੇਰੇ ਮੂੰਹ ਮੁਲਾਜ਼ੇ ਬਹੁਤ ਆ, ਮੈਨੂੰ ਮੁਲਾਜ਼ੇਦਾਰੀਆਂ ਤੋੜਨੀਆਂ ਪੈਣੀਆਂ ਥੋੜ੍ਹੀਆਂ ਜਿਹੀਆਂ, ਹਨਾ ਲੱਗਦਾ ਮੈਨੂੰ ਥੋੜ੍ਹਾ ਜਿਹਾ ਕਹਿਣਾ।
ਹੂੰ।
ਚੱਲ ਫਿਰ ਹੁਣ ਬਣਾ ਲੈਂਦੇ ਆ ਪਲਾਨ, ਫਿਰ ਆਪਾਂ ਆਪਾਂ ਕਹਿੰਦਾ ਪਟਨਾ ਸਾਹਿਬ ਦਾ ਟੂਰ ਕਢਾ ਦਿੰਦੇ ਤੁਹਾਡਾ, ਠੀਕ ਹੈ?
ਅੱਛਾ। ਹੂੰ।
ਫਿਰ ਆਏ ਨਾ ਕਹੀਂ ਹੁਣ ਅਖੰਡ ਪਾਠ ਆ ਗਿਆ, ਹੁਣ ਸਰਦੀਆਂ ਆ ਗਿਆ, ਹੁਣ ਹੈਂ
ਇਹ ਖੰਡ ਵਾਰ ਲੰਘਾ ਕੇ ਕਰੀ। ਹਾਂ।
ਕਰ ਬਣਤੀ ਡੇਟ ਰੂਟ
ਫੇਰ ਉਹ ਨ- ਮਹੀਨੇ ਨੂੰ ਆਸੂ ਨਰਾਤੇ ਤੀਏ ਨਰਾਤੇ ਭੋਗ ਪੈਣਾ।
ਮਾ ਡੇਟ ਬਣਤੀ ਕਿ ਨਹੀਂ? ਡੇਟ ਬੰਨੀ ਪਾਠ ਦੀ? ਅੱਛਾ, ਅਸੂ ਦੇ ਤੀਏ ਨਰਾਤੇ ਦਾ ਭੋਗ ਹੈ।
ਹਾਂ।
ਓਕੇ, ਠੀਕ ਹੈ। ਇਹ ਕਦ ਹੁੰਦਾ ਅਸੂ?
ਦੇਖ ਲੈ,
ਅਗਲੇ ਮਹੀਨੇ ਚ ਦਸਵੇਂ ਚ।
ਹੈਂ?
ਆਹ ਸਭ ਤੋਂ ਵਧੀਆ ਕੈਲੰਡਰ ਤਾਂ ਵੈਸੇ ਜਿਹੜਾ ਆਪਣਾ ਆਪਾਂ ਮਤਲਬ ਕਿ ਬਸ ਆਤਾ।
ਹਾਂ, ਕੈਲੰਡਰ ਸਭ ਤੋਂ ਵਧੀਆ ਤਾਂ, ਪਰ ਸਾਨੂੰ ਪੜ੍ਹਾਇਆ ਹੀ ਜਿਹੜਾ ਅੰਗਰੇਜ਼ੀ ਪੜ੍ਹਾਇਆ ਅਗਲੇ ਨੇ,
ਉਹੀ ਤਾਂ ਸਾਡੇ ਟੀਚਰਾਂ ਨੇ ਨਹੀਂ ਪੜ੍ਹਾਇਆ ਸਾਨੂੰ, ਪਰ ਸਾਡੇ ਬਜ਼ੁਰਗਾਂ ਨੇ ਪੜ੍ਹਾਉਣ ਦੀ ਕੋਸ਼ਿਸ਼ ਕਰੀ ਤੇ ਅਸੀਂ ਪੜ੍ਹੇ ਨਹੀਂ।
ਗਲਤ ਗੱਲ ਹੈ ਯਾਰ, ਪੜ੍ਹੇ ਨਹੀਂ ਹੈ ਨਾ। ਨਹੀਂ ਫਿਰ
ਉਹ ਹਮੇਸ਼ਾ ਕਰਦੇ ਹੋਏ ਇਹਦੇ 'ਚ ਗੱਲ ਹੁੰਦੇ ਤੇ ਬਾਪੂ ਜੀ, ਦਾਦਾ ਜੀ ਨੇ ਵੀ, ਬੇਬੇ ਵੀ ਸਾਡੀ ਇਹਦੇ 'ਚ ਗੱਲ ਕਰਦੀ ਤੀ।
ਹਾਂ
ਅੱਸੂ ਕੱਤਕ ਇਹਨਾਂ ਦੇ ਵਿੱਚ ਜਿਹੜੇ ਵੀ ਹੁੰਦੇ ਸੀਗੇ ਆਪਣੇ ਦੇਸੀ ਮਹੀਨੇ, ਹਨਾ।
ਹਾਂ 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 ਹਾਂ
ਤੇ ਆਪਾਂ ਆਪਣਾ ਵਿਰਸਾ ਵਿਸਾਰ ਕੇ ਹੁਣ ਲੱਗੇ ਹੋਏ ਆ ਦੂਏ ਮਗਰ, ਹੁਣ ਉਹਦੇ ਕਰਕੇ ਸਾਨੂੰ ਪਤਾ ਨਹੀਂ ਲੱਗਦਾ ਸਾਡੇ ਆਪਣੇ ਦਿਨ ਤਿਉਹਾਰ ਕਦ ਆਉਂਦੇ ਆ।
ਇਹ ਵੀ ਗੱਲ ਤੇਰੀ ਸੋਲਾਂ ਆਨੇ ਬਾਈ, ਮੰਨਣ ਵਾਲੀ ਗੱਲ ਹੈ।
ਸਹੀ ਗੱਲ ਨਹੀਂ? ਹਾਂ,
ਇਹ ਫਿਰ ਸਕੂਲ ਦੇ ਵਿੱਚ ਇਹ ਕੈਲੰਡਰ ਲਾਉਣੇ ਚਾਹੀਦੇ ਨਾ ਬੱਚੇ।
ਚਾਹੀਦੇ ਆ।
ਇੱਕ ਹੋਰ ਕਰ ਸਕਦੇ ਆਪਾਂ ਪ੍ਰੋਸੈਸ ਸ਼ੁਰੂ।
ਹੂੰ।
ਮੇਰੇ ਪਿੱਛੇ ਜਿਹੇ ਨਾ ਮੈਂ ਪੰਜ ਕੁ ਸਾਲ ਪਹਿਲਾਂ ਗੁਰਦੁਆਰਾ ਸਾਹਿਬ ਦੇ ਵਿੱਚ ਮੈਂ ਕਲਾਸਾਂ ਲਾਈਆਂ ਸੀਗੀਆਂ ਆਪਣੀਆਂ ਛੋਟੇ ਬੱਚਿਆਂ ਨੂੰ, ਮਤਲਬ ਜਿਸ ਮਹੀਨੇ ਜਿਹੜੀ ਛੁੱਟੀਆਂ ਹੁੰਦੀਆਂ ਹੁੰਦੀਆਂ ਵੀ ਉਹਨਾਂ ਨੂੰ ਧਾਰਮਿਕ ਗੁਰੂਆਂ ਦੇ, ਮਤਲਬ ਉਹਦੇ ਕਿੰਨੇ ਗੁਰੂ ਸਾਹਿਬਾਨ ਨੇ, ਉਹਨਾਂ ਦੇ ਨਾਮ, ਇਹ ਇਹਨਾਂ ਦੀਆਂ ਹਿਸਟਰੀਆਂ ਦੱਸ ਦੱਸ ਕੇ ਮਤਲਬ ਬੱਚਿਆਂ ਦੇ ਦਿਮਾਗ 'ਚ ਪਾਉਣ ਦੀ ਵੀ ਇਹ ਆਪਾਂ ਕੁਛ ਇੱਕ ਅਲੱਗ ਜਿਹਾ ਤੋਰ ਸਕਦੇ ਹਾਂ ਵੀ ਚਲੋ ਆਪਣੀ ਗੌਰਮੈਂਟ ਵੀ ਹੈਗੀ ਆ, ਆਪਾਂ ਜੇਕਰ ਡੀ ਓ ਸਾਹਿਬ ਨਾਲ ਗੱਲ ਕਰਕੇ ਵੀ ਜਿਵੇਂ ਅੱਧੀ ਛੁੱਟੀ ਰਿਸੈਸ ਟਾਈਮ 'ਚ ਵੀ ਸਾਨੂੰ ਪੰਦਰਾਂ ਕੁ ਮਿੰਟ ਬੱਚਿਆਂ ਦੇ ਲੈਣੇ ਅਲੱਗ ਅਲੱਗ ਕਲਾਸ 'ਚ, ਉਹਨਾਂ ਨੂੰ ਜਾ ਕੇ ਥੋੜ੍ਹੀ ਜਿਹੀ ਵਾਰਤਾਲਾਪ ਅੱਧੇ ਘੰਟੇ ਦੀ ਆਪਾਂ ਮਹੀਨੇ 'ਚ ਨੂੰ ਇੱਕ ਜਾਂ ਦੋ ਦਿਨ ਬੰਨ੍ਹ ਕੇ ਰੱਖੇ ਜਾ ਸਕਦੇ ਆ।
ਹਾਂਜੀ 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 ਹਾਂਜੀ। ਹਾਂ, ਸਹੀ ਹੈ। ਹੂੰ। ਬਿਲਕੁਲ। ਹਾਂ, ਸਹੀ ਹੈ। ਵਾਰਤਾਲਾਪ ਰੱਖੇ ਜਾ ਸਕਦੇ ਆ।
ਉਹਨਾਂ ਨੂੰ ਦੱਸਣ ਤੋਂ ਬਾਅਦ ਵਿੱਚ ਉਹਨਾਂ ਨੂੰ ਕਹਿਣਾ ਦੋ ਮਹੀਨੇ ਬਾਅਦ ਤੁਹਾਡਾ ਟੈਸਟ ਹੈ, ਜਿਹੜਾ ਟੈਸਟ ਦੇ ਵਿੱਚ ਪਾਸ ਹੋਊਗਾ ਉਹਨੂੰ ਇਨਾਮ।
ਹੂੰ, ਬਿਲਕੁਲ। ਪਰ ਇਹਦੇ ਵਾਸਤੇ ਪਹਿਲਾਂ ਆਪਾਂ ਨੂੰ ਆਪਣੀ ਵੀ ਤਿਆਰੀ ਕਰਨੀ ਪੈਣੀ, ਫਿਰ ਸਾਨੂੰ ਵੀ ਸਿੱਖਣੇ ਪੈਣੇ ਆ।
ਆਪਣੀ ਤਾਂ ਤਿਆਰੀ ਨਾ, ਆਪਾਂ ਨੂੰ ਤਾਂ ਤਿਆਰੀ ਤਕਰੀਬਨ ਹੈਗੀ ਹੈ, ਜਦ ਉਹ ਮਨੇ ਗੁਰੂਆਂ ਨਾਲ ਗੁਰੂਆਂ ਨਾਲ ਰਿਲੇਟਿਵ ਹੈਗੀ ਹੈ ਜਿੱਕਣਾ ਹੁਣ ਆਹੇ ਅਸੂ ਕੱਤਕ ਸਾਉਣ ਭਾਦੋਂ, ਭਾਦੋਂ ਚੱਲਦਾ ਹੁਣ ਇਹ,
ਹੈਗੀ ਆ। ਨਹੀਂ, ਹਾਂ, ਇਹ ਚੀਜ਼ਾਂ ਹੈ ਜਿਵੇਂ ਕੈਲੰਡਰ ਆਪਣਾ ਅੱਸੂ ਹਾਂ, ਸ਼ਾਇਦ
ਭਾਦੋ।
ਹਾਂ ਭਾਦੋਂ ਚੱਲਦਾ, ਇਹ ਤਾਂ ਨਹੀਂ ਗੱਲ, ਮੈਨੂੰ ਪਤਾ ਮੇਰਾ ਜਨਮ ਭਾਦੋਂ ਦਾ ਹੈ।
ਹਾਂ।
ਮੇਰਾ ਜਨਮ ਭਾਦੋਂ ਦਾ ਸੀ।
ਬੜੇ ਦਾ।
ਗਿਆਰਾਂ ਭਾਦੋਂ ਨੂੰ ਆਪਣੇ ਇੱਥੇ ਭੱਠਾ ਸਾਹਿਬ ਵਿਖੇ ਬਾਬਿਆਂ ਦੀ ਇੱਕ ਬਰਸੀ ਮਨਾਈ ਜਾਂਦੀ, ਜਿਨ੍ਹਾਂ ਨੇ ਇਹ ਸਥਾਨ ਪ੍ਰਗਟ ਕੀਤਾ ਸੀਗਾ।
ਅੱਛਾ, ਠੀਕ ਹੈ ਜੀ।
ਉਹ ਸੀਗੇ ਜਿਊਣ ਸਿੰਘ, ਉਹਨਾਂ ਉਹ ਜਿਹੜਾ ਬੁੱਢਾਪੁਰਾ ਪਿੰਡ ਹੈ ਉੱਥੇ ਦੇ ਸੀਗੇ ਉਹ।
ਹਾਂਜੀ ਹਾਂਜੀ ਹਾਂਜੀ, ਠੀਕ ਹੈ। ਉਹ ਜਿਹੜਾ ਉੱਥੇ ਲੱਗਿਆ ਵੀ ਹੋਇਆ ਇੱਕ ਜਿਉਣ ਸਿੰਘ ਦਾ ਬਾਹਰ ਗੇਟ।
ਹਾਂ, ਬੁੱਢੇਪੁਰੇ ਦੇ ਮੂਹਰੇ ਜਦ ਆਪਣੇ ਉੱਧਰ ਨੂੰ ਜਾਂਦੇ ਆ, ਉਹਨਾਂ ਨੇ ਇੱਥੇ ਜਗ੍ਹਾ ਪ੍ਰਗਟ ਕਰੀ ਉਹਦੀ।
ਹਾਂ, ਅੱਛਾ, ਠੀਕ ਹੈ ਠੀਕ ਹੈ। ਮੈਂ ਹਮੇਸ਼ਾ ਸੋਚਦਾ ਵੀ ਇਹਨਾਂ ਦਾ ਕਿਆ ਹੈ ਜੀ ਉਹ ਹੈ।
ਅਤੇ ਹਾਂ, ਉਹਨੇ ਆਪਣੀ ਜ਼ਮੀਨ ਦਿੱਤੀ ਹੈ ਯਾਰ ਵਿੱਚ ਗੈਲ ਜ਼ਮੀਨ ਵੀ ਇੱਥੇ ਉੱਥੇ ਛੱਡ ਕੇ ਦਾਨ ਕਰੀ ਹੋਈ ਹੈ।
ਠੀਕ ਹੈ, ਓਕੇ। ਅੱਛਾ ਜੀ। ਓਕੇ।
ਹਾਂ, ਇਹ ਗੱਲ ਕਹਾਣੀ ਆ ਉੱਥੇ ਦੀ। ਚਲੋ ਬਹੁਤ ਸੋਹਣੀ ਗੱਲ ਆ। ਅਤੇ ਆਪਾਂ ਇਹ ਇਹ ਵੀ ਪ੍ਰੋਸੈਸ ਵਿੱਚ ਨੂੰ ਸ਼ੁਰੂ ਕਰਾਂਗੇ।
ਚੜ੍ਹਦੀ ਕਲਾ। ਹੂੰ।
ਅਤੇ ਹੁਣ ਆਪਾਂ ਟੋਪਿਕ ਦਾ ਹੀ ਮਾਸੀ, ਇਹ ਮੁੰਡਾ ਡਾਕੂਮੈਂਟ ਸੈਂਟਰ ਵਾਲਾ ਇਹ ਬੇਲੇ ਤੋਂ, ਠੀਕ ਹੈ ਨਾ?
ਹਾਂ
ਇਹ ਪਾਸਪੋਰਟ ਵਗੈਰਾ ਬਹੁਤ ਕੁਛ, ਇੰਸ਼ੋਰੈਂਸਾਂ ਵਗੈਰਾ ਬਹੁਤ ਕੁਛ ਕਰਦਾ ਇਹ ਹੈਂ।
ਹਾਂ
ਜਦ ਮੈਂ ਇਹਨੂੰ ਕਹਿੰਦਾ ਨਾ ਵੀ ਮੈਂ ਟ੍ਰੇਨ ਦੀ ਟਿਕਟ ਕੱਟਦੇ ਉੱਥੇ ਨੂੰ ਹਜ਼ੂਰ ਸਾਹਿਬ ਦੀ, ਜਾਂ ਇਹ ਮੈਂ ਜਦ ਨਾ ਕਰ ਦਿੰਦਾ ਮੇਰੀ ਵਾਰ ਨੂੰ, ਪਤਾ ਨਹੀਂ ਕਿਆ ਇਹਨੂੰ ਐਂ ਲੱਗ ਜਾਂਦਾ ਪਤਾ ਨਹੀਂ ਪੈਸੇ ਨਹੀਂ ਦੇਣੇ ਮੈਂ ਹੈਗੇ,
ਇਹ
ਜਵਾਬ ਦੇ ਦਿੰਦਾ। ਇਹਦੇ ਕੋਲ ਪੋਰਟਲ ਆ ਨਾ।
ਹਾਂ
ਹਾਂ, ਵੀ ਇਹ ਇਹਨੂੰ ਇਹਦੇ ਭਾਅ ਦੇ ਵਿੱਚ ਆਇਆ ਹੋਣਾ ਵੀ ਨੇਤਰ ਨੂੰ ਕਿਹੜਾ ਕੁਛ ਸਿਖਾਉਂਦਾ, ਨੇਤਰ ਜਦੇ ਮੋਬਾਇਲ ਪਰ ਤੇ ਵੀ ਕਰ ਲੈਂਦਾ।
ਸਹੀ ਹੈ।
ਹਾਂ।
ਹਾਂ, ਹੁਣ ਮੈਂ ਤੇਰੀ ਟਿਕਟ ਕਰਾਉਣ ਨੂੰ ਕਹਿਣਾ, ਤੈਨੂੰ ਕਹਿਣਾ ਹੀ ਨਹੀਂ ਮੈਂ ਇਹਨੂੰ।
ਮਰਜ਼ੀ ਹੋਏ ਤੁਹਾਡੀ।
ਤੇ ਮੈਨੂੰ ਅਹ,
ਦੇਖੋ ਜਿੰਨੀ ਦੇਰ।
ਹਾਂ ਹਾਂ, ਵੀ ਮੈਂ ਨਹੀਂ ਜਾਣਾ ਕਿਤੇ ਨੂੰ ਵੀ।
ਹੱਥ ਬੰਨੇ ਤੇਰੇ ਉਹਰੇ ਨਾ, ਅਬ ਪਾਠ ਤੇ ਬਾਅਦ ਜਾਊਂਗੀ।
ਹੈਂ, ਹਾਂ, ਅੱਛਾ ਠੀਕ ਆ, ਪਾਠ ਤੇ ਆ ਜਾਓਗੇ ਨਾ।
ਹਾਂ,
ਜੇ ਉਹ ਤੇ ਪਹਿਲਾਂ ਪਹਿਲਾਂ ਆਪਾਂ ਨਾਨਕੇ ਗੇੜਾ ਮਾਰ ਕੇ ਆਉਣਾ ਹੋਇਆ ਫੇਰ।
ਫਿਰ ਫਿਰ ਜਾਊਂਗੀ।
ਹਾਂ, ਉਹ ਵੀ ਸਵੇਰੇ ਹੋ ਕੇ ਸ਼ਾਮ ਨੂੰ ਮੁੜਿਆ ਜਾਂ ਸ਼ਾਮ ਜਿਹੇ ਨੂੰ ਕੋਈ ਸਵੇਰੇ ਮੁੜਿਆ, ਇੰਨਾ ਕੁ ਤਾਂ ਹੋ ਜੂ ਕੰਮ ਆ।
ਹਾਂ, ਠੀਕ।
ਉੱਥੇ ਮਾਮੇ ਦਾ ਹਾਲ ਚਾਲ ਪੁੱਛ ਆਵਾਂਗੇ ਜਾ ਕੇ। ਉਹ ਮਕਾਨ ਨੂੰ ਕਹਿੰਦਾ ਤਾਂ ਛੱਤਣ ਛੁੱਤਣ ਨੂੰ ਮਾੜਾ ਮੋਟਾ ਸਲਾਹ ਸਲੂਹ ਦੇ ਹੋ ਜਾਂਦੀ ਹੈ।
ਹੂੰ। ਹਾਂ
ਹਾਂ, ਹੋਰ ਅੱਛਾ, ਬਹੂ ਨੇ ਤਾਨਾ ਮਿਹਣਾ ਮਾਰਤਾ ਤੈਨੂੰ ਹੈਂ?
ਹਾਂ, ਕਹਿੰਦਾ ਮਾਸੀ ਯਾਦ ਨਹੀਂ ਆਈ ਉਹਦੇ ਨੇਤਰ ਦੇ।
ਠੀਕ ਹੈ, ਸਹੀ ਗੱਲ ਆ ਬਾਈ, ਸਹੀ ਗੱਲ ਆ।
ਮੈਂ ਤੇ ਮੈਨੂੰ
ਆਏ ਮੇਰਾ ਪੁੱਤ ਕਾ ਦਿੰਦੀ ਮੇਰੇ ਓਏ, ਅਰੇ ਮੇਰਾ ਜਿਹੜਾ ਮੈਂ ਮਿੱਠੀ ਬਾਰੀ ਨਹੀਂ ਕਰੀਦਾ ਮੈਨੂੰ ਹਾਲ ਤੱਕ ਇੱਕ ਵੀ ਯਾਰ ਆੜੀ ਸੰਤਰੇ ਦੀ ਵਾੜੀ ਓਏ ਓ ਏ ਯਾਰ ਸਿੱਧੂ ਮੂਸੇ ਵਾਲੀ ਆ।
ਮੈਨੂੰ ਐਂ ਤਾਂ ਪਤਾ ਵੀ ਜਹਾਜ਼ ਨੂੰ ਗਿਆ ਤੂੰ।
ਆਏ ਆਏ। ਅੱਛਾ, ਜਦ ਤੁਸੀਂ ਵੀਡੀਓ ਨਹੀਂ ਦੇਖਣੀ ਤੁਹਾਨੂੰ ਪਤਾ ਹੀ ਨਹੀਂ ਲੱਗਣਾ ਹੈਗਾ।
ਮੈਂ ਕਿ ਰੇੜੀ
ਵੀਡੀਓ ਵਿੱਚ ਸਭ ਕੁਝ ਦਾ ਪਤਾ। ਅਸੀਂ ਰੋਜ਼ ਕਿਆ ਕਰਦੇ, ਕਿੱਦਣ ਅਸੀਂ ਸਾਗ ਬਣਾਇਆ, ਕਿੱਦਣ ਅਸੀਂ ਮੂਲੀਆਂ ਦੇ ਪਰੌਂਠੇ ਬਣਾਏ, ਸਭ ਕੁਝ ਤੇ ਵੀਡੀਓ ਵਿੱਚ ਦਿਖਾਈ ਜਾਂਦੇ ਆ।
ਮੈਨੂੰ ਦੇਖਣੇ ਆਉਂਦੇ।
ਤੁਹਾਡੇ ਕੋਲ ਟਾਈਮ ਹੀ ਨਹੀਂ ਲੱਗਦਾ, ਬਿਜੀ ਲੋਕ ਆ। ਦੇਖੋ ਵੱਡੇ ਵੱਡੇ ਕਾਰੋਬਾਰ ਕਰ ਲਏ ਸਾਡੇ ਭਰਾ ਨੇ, ਇਹਨੂੰ ਕੋਲ ਟਾਈਮ ਲੱਗਦਾ ਇਹਨਾਂ ਕੋਲ ਬਾਈ।
ਇਹ ਆ ਕਹਿੰਦੇ ਕਹਿੰਦੇ ਹਜ਼ੂਰ ਸਾਹਿਬ ਨੂੰ ਗਿਆ ਵਾ ਉਹ।
ਹਾਂ ਹੂੰ, ਮੈਂ ਤਾਂ ਕਹਿਣਾ ਤਾਂ ਵੀਡੀਓ ਕੱਢ ਕੇ ਦਿਖਾ, ਕਿਹਾ ਕਦੇ ਨਹੀਂ, ਜਦੇ ਦਾ ਫੋਨ ਕਦੇ ਨਹੀਂ ਕਰਿਆ।
ਮੈਂ ਮੈਂ
ਜੇ ਤੂੰ ਜਦੇ ਕਿਤੇ ਤਾਨਾ ਜਾਂ ਮਾਰ ਦਿੰਦੀ ਨਾ, ਮੈਂ ਖਬਨੀ ਤੇਰੀ ਟਿਕਟ ਡਾਇਰੈਕਟ ਇੱਥੇ ਤੇ ਸਿੱਧੀ ਤੈਨੂੰ ਮੈਂ ਕਹਿਣਾ ਤੂੰ ਪਟਨੇ ਪਹੁੰਚ, ਮੈਂ ਮੈਂ ਇੱਧਰ ਤੇ ਆ ਗਿਆ ਹੌਲੀ ਹੌਲੀ
ਅੱਛਾ,
ਸਹੀ।
ਵੀ ਤੁਸੀਂ ਪਟਨਾ ਸਾਹਿਬ ਪਹੁੰਚੇ ਹੋਏ। ਕਹੀਦਾ ਹੁੰਦਾ ਤੱਤੇ ਕਹੋਏ।
ਠੀਕ ਹੈ,
ਅਰਦਾਸ ਤੇਰੇ ਨਾਲ ਦੀ ਜ਼ਰੂਰ ਕਰਾਈਏ ਤੇਰੀ ਤੰਦਰੁਸਤੀ ਦੀ, ਵਾਹਿਗੁਰੂ, ਠੀਕ ਹੈ ਨਾ?
ਬਸ ਠੀਕ।
ਉਸ ਨੇ ਕਿਹਾ ਕਿਆ ਮੇਰਾ ਪੁੱਤ ਟਿਕ ਰਿਹਾ, ਜਿੱਤਾ ਪਿਆ ਟਿਕ ਰਿਹਾ।
ਹਾਂ,
ਓਏ ਮੇਰੇ ਚੋਰੋ ਕਾਕਾ ਓਏ, ਉਹ ਕਿਆ ਹੋ ਗਿਆ ਮੇਰੇ ਚੋਰੋ ਪੁੱਤ ਨੂੰ ਓਏ?
ਅੱਛਾ, ਉਹਦੀ ਛੁੱਟੀ ਦੀ ਛੁੱਟੀ ਸੀ, ਘਰੇ ਸੁੱਤੀ ਪਈ ਰਹੀ ਹੈ। ਲੋ ਦੇਖ ਲੋ ਨਾ, ਤੂੰ ਗਿਆ ਤਾਂ ਸਕੂਲ ਅੱਜ ਹੈ?
ਨਾ ਇਹ
ਹੈ ਮੇਰਾ ਸੋਹਣਾ ਕਾਕਾ, ਸਕੂਲ ਜਾਇਆ ਕਰਨਾ, ਬੜਾ ਅਫਸਰ ਬਣਨਾ ਆਪਾਂ, ਠੀਕ ਹੈ ਨਾ? ਬੇਸ਼ੱਕ ਵਧੀਆ ਫੁੱਲੀ ਉੱਪਰੋਂ ਨਾ, ਉਹ ਵੱਖ ਗੱਲ ਹੈ, ਪਰ ਬੜਾ ਬਣਨਾ। ਮੇਰੇ ਵਾਂਗੂ ਸਿਹਤ 'ਚ ਬੜਾ ਨਾ ਨਾ ਬਣ ਜੀ, ਵੀ ਦਿਮਾਗ ਮੋਟੇ ਵਾਲਾ ਨਾ ਨਾ ਬਣ ਜੀ।
ਨਹੀਂ, ਦਿਮਾਗ ਦੇ
ਨਾ ਮੇਰਾ ਦਿਮਾਗ ਬਹੁਤ ਮੋਟਾ, ਜਿਹੜਾ ਮੈਂ ਮੇਰਾ ਢਿੱਡ ਵੀ ਮੋਟਾ, ਦਿਮਾਗ ਵੀ ਮੋਟਾ, ਲੱਤਾਂ ਵੀ ਮੋਟੀਆਂ।
ਨਾ,
ਹਾਂ
ਠੀਕ ਹੈ ਦਿਮਾਗ।
ਠੀਕ ਹੈ
ਨਾ ਲੋਕ ਨੇ ਲੋਕਾਂ ਦੇ ਮਗਰ ਨਹੀਂ ਚੱਲੀ ਜਾਂਦਾ।
ਬਾਬਾ, ਤਾਂ ਅਸੀਂ ਲੋਕਾਂ ਦੇ ਮਗਰ ਲੱਗੀਦਾ, ਲੋਕਾਂ ਦੇ ਮਗਰ ਨਹੀਂ ਲੱਗੀਦਾ ਬਈ। ਗੱਲ ਤਾਂ ਠੀਕ ਹੈ।
ਹੋ
ਹੋਰ ਹੁਣ ਤੇਰੀਆਂ ਸਿਹਤਾਂ ਠੀਕ ਹੈ ਨਾ? ਓਕੇ ਹੈ ਨਾ?
ਬਸ ਠੀਕ ਆ।
ਚਲੋ ਠੀਕ ਹੈ, ਚਾਹੀਦੀਆਂ, ਪਰਮਾਤਮਾ ਚੜ੍ਹਦੀਆਂ ਕਲਾਂ 'ਚ ਰੱਖੇ ਤੈਨੂੰ। ਹਾਂ ਪੁੱਤ, ਹੁਣ ਕਿੱਦਣ ਚੱਲ ਪਿਆ? ਓ ਆ ਕੁੱਤੇ ਤਿੰਨ ਚਾਰ ਤਾਂ ਤੁਹਾਡੇ, ਬਾਕੀ ਦੇ ਕਿੱਧਰ ਚਲੇ ਗਏ?
ਇਹ ਉਹ ਦੋ ਲੈ ਗਿਆ।
ਲੈ ਕੋਈ ਮੈਂ ਕਿਹਾ ਚੱਲ ਕਿਤੇ ਚੜ੍ਹਾਈ ਉਹ ਤਾਂ ਨਹੀਂ ਕਰ ਗਏ, ਮੈਨੂੰ ਤਾਂ ਇਹੀ ਡਰ ਤਾ।
ਹਾਂ। ਨਾ,
ਹੁਣ ਤਾਂ ਇਹ ਟੱਪ ਗਈ ਇਹਨਾਂ ਦੀ ਚੜ੍ਹਾਈ ਕਰਨ ਵਾਲੀ।
ਦੋ ਵੱਜਦੇ ਆ, ਇੱਕ ਬਾਰਵਾਂ ਦੇਣਾ।
ਹੂੰ ਅੱਛਾ, ਇੱਕ ਦਿਨ ਪਹਾੜ 'ਚ ਫਿਰ ਚੱਲ ਲੈ ਚੱਲਦੇ, ਗਿਫਟ ਬਣਾ ਲੈਂਦੇ ਪਲਾਨ ਫਿਰ ਜਾਣ ਦਾ।
ਹਾਂ। ਹਮ।
ਅੱਛਾ ਠੀਕ ਹੈ, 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 ਠੀਕ, ਓਕੇ ਓਕੇ। ਅੱਛਾ ਸੱਚੀਓ? ਲੈ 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 ਲੈ।
ਤੁਸੀਂ ਮੈਨੂੰ ਐਂ ਦੱਸੋ ਵੀ ਉਹ ਜਹਾਜ਼ ਦੇਖ ਕੇ ਆਏ ਤੇ
ਹਾਂ, ਕਿਹੜਾ ਹਜੂਰ ਸਾਹਿਬ ਵਾਲਾ?
ਜਿਹੜਾ? ਹਾਂ।
ਨਹੀਂ, ਉਹੀ ਨਹੀਂ ਦੇਖਿਆ।
ਠੀਕ।
ਪਤਾ ਕਿਆ ਤਾਂ ਸੁਣ ਤੈਨੂੰ ਮੈਂ ਸਾਡਾ ਚੱਕਰ ਕਿਆ ਤਾ।
ਹੂੰ
ਪਹਿਲੇ ਦਿਨ ਚਲੇ ਗਏ ਸੀ ਨਾਮਦੇਵ ਦੇ, ਦੂਸਰੇ ਦਿਨ ਅਸੀਂ ਲੋਕਲ ਗੁਰਦੁਆਰਾ ਸਾਹਿਬ ਘੁੰਮ ਲਏ, ਤੀਏ ਦਿਨ ਅਸੀਂ ਰਾਤ ਰਹਿਣਾ ਤਾਂ ਉਹ ਗੁਰਦੁਆਰੇ 'ਚ ਜਿਹੜੇ ਜਿੱਥੇ ਨੂੰ ਜਹਾਜ਼ ਪਰ ਨੂੰ ਜਾਂਦੇ ਹਾਂ ਆਪਾਂ, ਨਾਨਕ ਝੀਰਾ ਸਾਹਿਬ ਜਾਂਦੇ ਨੇ ਉੱਥੇ, ਉੱਥੇ ਰਾਤ ਰਹਿਣਾ ਸੀਗਾ ਅਸੀਂ।
ਹੂੰ। ਹਾਂ ਹਾਂ ਹਾਂ। ਅੱਛਾ।
ਫਿਰ ਅਸੀਂ ਸੋਚਿਆ ਵੀ ਟ੍ਰੇਨ ਦੇ ਵਿੱਚ ਚੱਲੀਏ ਉੱਥੇ ਨੂੰ,
ਅੱਛਾ।
ਠੀਕ ਹੈ ਨਾ? ਉੱਥੇ ਤੇ ਟ੍ਰੇਨ ਦਾ ਸਫ਼ਰ ਵੀ ਬਹੁਤ ਸੋਹਣਾ ਹੈ। ਜਾਂਦੇ ਹੋਏ ਰਸਤੇ ਦੇ ਵਿੱਚ ਵਾਦੀਆਂ ਬੂਦੀਆਂ ਦੇਖਦੇ, ਬਹੁਤ ਸੋਹਣਾ ਮਾਹੌਲ ਬਣਿਆ ਪਤਾ, ਇੰਨਾ ਸੋਹਣਾ ਲੱਗਿਆ ਵੀ ਚੱਲ ਉਹਨਾਂ ਕੁ- ਆਪਾਂ ਤਾਂ ਮੈਂ ਤਾਂ ਹੁਣ ਦਸ ਵਾਰ ਜਾਇਆ ਉਹ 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 ਜਗ੍ਹਾ ਦੇ ਉੱਪਰ ਹਨਾ, ਤੁਸੀਂ ਵੀ ਜਾਇਆ, ਜੈਸਮੀਨ ਨਹੀਂ ਗਈ।
ਅੱਛਾ। ਅੱਛਾ। ਹੂੰ।
ਮੈਂ ਕਿਹਾ ਜੈਸਮੀਨ ਗਾਹਾਂ ਨੂੰ ਆਉਣ ਵਾਸਤੇ ਤੇਰੇ ਦਿਮਾਗ 'ਚ ਕੁਛ ਤਾਂ ਚਾਹੀਦਾ ਵੀ ਹਲ ਮੈਂ ਉਹ ਜਹਾਜ਼ ਵਾਲੇ ਗੁਰਦੁਆਰੇ 'ਚ ਜਾਣਾ ਹੈ।
ਹਾਂ।
ਉਹਨਾਂ ਨੇ ਜਹਾਜ਼ ਕਿਆ ਦੇਖਣਾ ਜਦ ਅਸਲੀ ਜਹਾਜ਼ ਵਿੱਚ ਚੜ੍ਹ ਕੇ ਗਏ ਤੇ ਉਹ ਡੁਪਲੀਕੇਟ ਜਹਾਜ਼ ਨੂੰ ਕਿਆ ਕਰ ਚੜ੍ਹਨਾ ਉਹਨਾਂ ਨੇ ਹੈਂ
ਡੁਪਲੀਕੇਟ।
ਹੈਂ ਇਹ ਗੱਲ ਹੈ, ਤਾਂ ਕਰਕੇ ਉਹਦੇ ਵਾਸਤੇ ਰੱਖਿਆ।
ਹੂੰ।
ਹੁਣ ਜਦੋਂ ਜੈਸਮੀਨ ਨੇ ਦੁਬਾਰਾ ਜਾਣਾ ਹੋਇਆ ਕਿਸੇ ਦਿਨ, ਫਿਰ ਉਹ ਗੁਰਦੁਆਰੇ ਨੂੰ ਵਿੱਚ ਨੂੰ ਦੇਖ ਕੇ ਜਾਣਗੇ ਉਹ। ਫਿਰ ਅਸੀਂ ਰਾਤ ਕੱਟੀ ਉੱਥੇ ਨਾਨਕ ਝੀਰੇ ਰਾਤ ਰਹੇ। ਫਿਰ ਅਸੀਂ ਉੱਥੇ ਰੂਮ ਲੈ ਲਿਆ, ਰਾਤ ਰਹੇ ਉੱਥੇ ਤੇ ਸਵੇਰੀਓਂ ਉੱਠੇ, ਬੱਸ ਫੜੀ ਉੱਥੇ ਤੇ ਹੈਦਰਾਬਾਦ ਗਏ।
ਅੱਛਾ। ਅੱਛਾ।
ਹੈਦਰਾਬਾਦ ਤੇ ਸਾਨੂੰ ਫਿਰ ਸਾਢੇ ਕੁ ਤਿੰਨ ਵਜੇ ਦੇ ਕਰੀਬ ਅ, ਸਾਡੇ ਇੱਥੇ ਦੇ ਪਲੇਨ ਸੀਗਾ ਆਪਣਾ ਪਟਨਾ ਸਾਹਿਬ ਨੂੰ।
ਹੂੰ। ਅੱਛਾ।
ਉੱਥੇ ਤੇ ਫਿਰ ਪਟਨਾ ਸਾਹਿਬ ਪਹੁੰਚੇ।
ਉਧਰ ਹੋਰੇ ਤਰ੍ਹਾਂ ਹੋਰੇ ਤਰ੍ਹਾਂ ਦੇ ਖਾਣੇ ਖੂਣੇ ਜਿਹਦੇ ਨਾਂ ਵੀ ਨਾ ਸਮਝ ਆਵੇ, ਪਤਾ ਹੀ ਨਾ ਲੱਗੇ ਕਿਆ ਕਹਿੰਦੇ।
ਹੂੰ।
ਮੈਂ ਆ ਕੇ ਆਏ ਪਤਾ ਨਹੀਂ ਕਿਆ ਜੈਸਮੀਨ ਵਾਲੇ ਬਲੌਗ ਦੇ ਵਿੱਚ ਤਾਂ ਉੱਥੇ ਉਹਨੇ ਬਣਾਇਆ ਸਾਰਾ ਹੀ ਅੰਦਰ ਤੇ ਸਮਝੇ ਨਾ ਲੱਗੇ ਵੀ ਕਿਆ ਚੀਜ਼ ਤੀ ਕਿਆ ਹੈ।
ਅੱਛਾ ਜੀ।
ਅੱਛਾ।
ਆਪਣਾ ਸਵਾਦ ਵੀ ਆਪਣੇ ਵਾਲਾ ਨਹੀਂ ਹੈਗਾ ਉਧਰ, ਸਵਾਦ ਵੀ ਉਹਨਾਂ ਦਾ ਆਪਣਾ ਹੀ ਤਾਂ।
ਹੂੰ। ਸਵਾਦ ਸਾਰੇ ਪਾਸੇ ਅਲੱਗ-ਅਲੱਗ ਹੁੰਦਾ, ਇਹੀ ਤਾਂ ਵਰਾਇਟੀ ਆਪਣੇ ਇੰਡੀਆ ਦੀ।
ਹਾਂ ਹਨਾ,
ਹਾਂ, ਵੀ ਉੱਥੇ ਹਰੇਕ ਜਗ੍ਹਾ ਆਪਣਾ ਪੰਜਾਬ ਦਾ ਅਲੱਗ ਸਵਾਦ ਹੈ, ਆਪਣਾ ਸਪਾਈਸੀ ਜਿਹਾ, ਆਪਣਾ ਬਾਕੀ ਪਾਸੇ ਹੋਰ ਪਾਸੇ ਅਲੱਗ ਹੈ।
ਹਾਂ ਹਾਂ ਹਾਂ
ਹੁਣ ਗੁਜਰਾਤ ਵਿੱਚ ਵਰਿੰਦਰ ਹੈ, ਉਹ ਜਾਂਦੇ ਸਾਰ ਉਹਨੂੰ ਮਤਲਬ ਕਿ ਮਿੱਠੇ ਨਾਲ ਮੱਥਾ ਮਾਰਨਾ ਪਿਆ, ਕਹਿੰਦਾ ਸਾਰਾ ਕੁਝ ਮਿੱਠਾ, ਸਬਜ਼ੀਆਂ ਮਿੱਠੀਆਂ।
ਹਾਂ ਉਹੀ ਤਾਂ ਉਹੀ ਤਾਂ ਗੱਲ ਹੋਈ ਸਾਡੇ ਕੋਲ ਵੀ ਉਧਰ ਹੈ ਹੀ ਤਾਂ ਮਿੱਟ ਉਹ ਹੋਰੇ ਤਰ੍ਹਾਂ ਦਾ ਬਸ ਤੈਨੂੰ ਮੈਂ ਕਿਹਾ ਦੱਸਾਂ।
ਹਾਂ, ਮਤਲਬ ਕਿ
ਅੱਛਾ ਜਿਹੜੇ ਉਹ ਖਾਂਦੇ ਤੇ ਹੱਥ ਲਪੇੜ ਲਪੇੜ ਖਾਂਦੇ ਤੇ ਉਹ, ਇਹ ਵੀ ਗੱਲ ਹੈ, ਸਾਡੇ ਹੱਥਾਂ ਨੂੰ ਮਾੜਾ ਜਿਹਾ ਵੀ ਨਹੀਂ ਲੱਗਿਆ ਕੁਛ, ਉਹਨਾਂ ਨੇ ਹੱਥ ਲਪੇੜ ਲਪੇੜ ਖਾਂਦੇ ਤੇ ਐਂ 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 ਤੈਨੂੰ ਬੋਲ।
ਹਾਂ। ਹਾਂ ਹਾਂ।
ਅੱਛਾ ਉੱਥੇ ਸ਼ੁਰੂ ਹੋ ਗਿਆ ਜਦ ਪਟਨਾ ਸਾਹਿਬ ਪਹੁੰਚੇ, ਉੱਥੇ ਜਾਣੀ ਟੇਸਟ ਆਪਣੇ ਵਾਲਾ ਤਾਂ ਥੋੜ੍ਹਾ ਜਿਹਾ, ਕਿਉਂਕਿ ਪਟਨਾ ਮੰਨ ਲਓ ਬਿਹਾਰ ਵਾਲੇ ਆਪਣੇ ਆਉਂਦੇ ਜਾਂਦੇ ਲਾ ਲਾ ਵੀ ਟੇਸਟ ਆਪਣੇ ਵਾਲਾ ਤਾਂ, ਪਰ ਉਹ ਵੀ ਹੱਥ ਨਹੀਂ ਲਪੇੜਨੇ ਤੇ ਹਟਦੇ, ਕੌਲੀ 'ਚ ਪਾਇਆ ਆਏਂ ਉਹ ਆਏਂ ਆਏਂ ਕਰਕੇ ਕਰਕੇ ਐਂ ਖਾਂਦੇ ਉਹ ਹੱਥ ਲਪੇਟ ਕੇ ਪੂਰਾ।
ਹੂੰ। ਹਾਂ ਹਾਂ ਹਾਂ, ਬਸ। ਹੂੰ ਹੂੰ।
ਮੈਂ ਚੱਕ ਦੋ ਫੱਟੇ, ਨਜ਼ਾਰੇ ਲੁੱਟੋ ਜ਼ਿੰਦਗੀ ਦੇ, ਜਿੱਦਾਂ ਚੱਲਦਾ ਚੱਲਣ ਦੋ ਕੰਮ ਨਾ।
ਚਲੋ, ਸਹੀ ਗੱਲ ਹੈ, ਚੱਲਣ ਦਾ
ਹਾਂ
ਹੋ ਜਾਂਦਾ ਕਈ ਵਾਰੀ ਕਈਆਂ। ਹੁਣ ਮੇਰੀ ਘਰ ਵਾਲੀ ਨੂੰ ਮੈਂ ਚੌਲ ਤੇ ਚਮਚ ਨਾਲ ਨਹੀਂ ਖਾ ਹੁੰਦੇ, ਉਹ ਵੀ ਮਤਲਬ ਕਿ ਹੱਥ ਨਾਲ ਹੀ ਖਾਂਦੀ ਹੈ ਕਈ ਵਾਰੀ, ਮਤਲਬ ਕਿ ਜਿੱਦਣ ਉਹਦਾ ਜ਼ਿਆਦਾ ਜੀਅ ਕਰਦਾ ਹੈ।
ਅੱਛਾ ਨਹੀਂ ਸਾਡੀ ਅਸੀਂ ਚੂਰ ਕੇ ਅਸੀਂ ਚੂਰ ਕੇ ਖਾਣੀ ਆ ਜਾਂ ਮੱਕੀ ਦੀ ਰੋਟੀ, ਕੜੀ ਬਣੀ ਵੀ ਹੋਵੇ, ਬਾ ਫੇਰ ਨਹੀਂ ਭਾਵੇਂ ਕੋਈ ਵੀਡੀਓ ਬਣਾਈ ਜਾਵੇ ਸਾਡੀ, ਕੋਈ ਕੁਛ ਬਣਾਈ ਜਾਵੇ, ਹਾਂ ਚੱਕ ਦੋ ਨਹੀਂ ਫਟੇ।
ਹਾਂ। ਹੂੰ ਹੂੰ ਹੂੰ
ਅੱਛਾ ਕੜੀ ਚੌਲ ਜੇ ਕਿਤੇ ਮਿਲ ਗਏ,
ਹੂੰ
ਹਾਂ।
ਭਾਵੇਂ ਪੈਂਟ ਕੋਟ ਪਾਇਆ ਵਾ, ਭਾਵੇਂ ਥੱਲੇ ਧਰਤੀ ਗਿੱਲੀ ਹੈ, ਬੈਠ ਕੇ ਛਕ ਲੈਣੇ ਆ।
ਹੂੰ ਹੂੰ।
ਇਹ ਚੀਜ਼ਾਂ ਤੋਂ ਹੁੰਦੀਆਂ, ਹਰ ਇੱਕ ਬੰਦੇ ਦਾ ਟੇਸਟ ਹੁੰਦਾ।
ਹਰੇਕ ਬੰਦੇ ਦਾ ਟੇਸਟ ਹੁੰਦਾ, ਸਹੀ ਗੱਲ ਹੈ ਜੀ।
ਇਹ ਗੱਲ ਹੈਗੀ ਹੈਗੀ ਆ, ਇਹ ਚੀਜ਼ਾਂ ਹੈਗੀਆਂ ਹੀ ਆ। ਚੱਲ ਹੁਣ ਤੂੰ ਮੇਰੇ ਨਾਲ ਚੱਲ ਦੋ ਦਿਨ ਮੇਰੇ ਕੋਲ ਪਿੰਡ ਨੂੰ।
ਮੰਦਰ ਦੇ
ਹੂੰ ਹੂੰ ਹੂੰ
ਚੁੱਪੇ ਹੋ ਗਈ।
ਗੁੰਮੇ ਹੋ ਗਈ ਹੈਂ? ਦਿਮਾਗ ਕੰਮ ਕਰਨਾ ਬੰਦੇ ਕਰਕੇ ਵੀ ਕਿਆ ਜਵਾਬ ਦੇਵਾਂ ਹੁਣ, ਹੈਂ? ਕਿ ਬਣਾਵਾ ਪਹਾੜ ਨੂੰ ਜਾਣ ਵਾਸਤੇ ਪ੍ਰੋਗਰਾਮ ਬਣਾਈਏ,
ਪਾਠ ਪਾਸ ਬਣਾ ਦੇ।
ਪਹਾੜ ਦਾ ਹੀ ਬਣਾ ਲਈਏ।
ਹਾਂ।
ਚੱਲ ਫਿਰ ਬਣਾਉਂਦੇ ਆ, ਮਾਮੇ ਕੋ ਮਾਰਿਆਂ ਦੇ ਗੇੜਾ, ਦੋ ਦਿਨ ਲਾਏ ਮੈਂ ਉੱਥੇ,
ਫਿਰ
ਪਤਾ ਹੀ ਹੈ ਯਾਰ ਤੁਹਾਨੂੰ ਹੁਣ।
ਪਤਾ ਹੀ ਹੈ ਤੈਨੂੰ ਬਸ।
ਤੈਨੂੰ ਪਤਾ ਹੀ ਆ।
ਆਈ ਡਾਇਲੌਗ ਹੈ ਇੱਕ ਬਸ, ਪਤਾ ਹੀ ਹੈਗਾ ਤੈਨੂੰ ਸਾਰਾ ਕੁਝ।
ਹਾਂ। ਹੋਰ ਕਿਆ ਕਰੇ।
ਹਾਂ ਚਲੋ ਸਮਾਂ ਸਮਾਂ ਸਮਰੱਥ ਹੈ। ਪਹਿਲਾਂ ਕਹਿੰਦੇ ਹੁੰਦੇ ਜੁ ਜ਼ਿੰਮੇਵਾਰੀਆਂ ਗਾਹਾਂ ਤੇ ਗਾਹਾਂ ਵੱਧਦੀਆਂ ਹੀ ਜਾਂਦੀਆਂ। ਮੈਂ ਮੁੰਡਾ ਵਿਆਹ ਕੇ ਮੈਂ ਤਾਂ ਵਿਹਲੀ ਹੋ ਜਾਣਾ ਬੱਚਾ,
ਹਾਂ।
ਇਹ
ਹਾਂ।
ਮੈਂ ਜਿੱਥੇ ਜੀ ਕਰੂੰਗੀ ਉੱਥੇ ਨੂੰ ਝੋਲਾ ਚੱਕ ਕੇ ਤੁਰ ਪੈਣਾ ਬੱਚਾ।
ਨਾ, ਆਈ ਕਹਿੰਦੀ ਸੀ ਅਸੀਂ, ਆ, ਮੈਂ ਆਈ ਕਹਿੰਦੀ ਸੀ।
ਹੈਂ
ਬੀਬੀ ਕਹਿੰਦੀ ਸਾਡੀ, ਕਹਿੰਦੀ ਤੇ ਬੀਬੀ ਆਉਣੇ, ਤੈਨੂੰ ਪਤਾ ਲੱਗ ਜਾਣਾ ਕਹਿੰਦੀ।
ਹਾਂ ਅੱਛਾ ਅੱਛਾ ਤੂੰ ਉਹਨੂੰ ਕਹਿੰਦੀ ਹੁੰਦੀ ਵੀ ਤੂੰ ਵਿਹਲੀ ਤਾਂ ਹੈ, ਆ ਜਾ ਹੁਣ ਇੱਥੇ ਨੂੰ।
ਹਾਂ, ਠੀਕ ਹੈ,
ਹਾਂ।
ਹੈਂ ਇਹ ਕਹਿੰਦੀ ਜਦ ਤੂੰ ਵੀ ਆਉਂਗੀ ਫਿਰ ਗੱਲ ਕਰੂਗੀ ਤੇਰੇ ਨਾਲ। ਹੁਣ ਜਦ ਕੋਈ ਕਹਿੰਦਾ ਵੀ ਉੱਥੇ ਚੱਲ ਹੈਂਗੇ ਹੋ ਜਾਂਦੀ ਹੈ, ਤੈਨੂੰ ਪਤਾ ਹੀ ਹੈ ਲਾਟ ਗੱਲ ਨਿਬੇੜ ਦਿੰਦੀ ਮੈਂ ਸਾਰੀ, ਤੈਨੂੰ ਪਤਾ ਹੀ ਆ
ਪਤਾ ਹੀ ਹੈ।
ਇਹ ਗੱਲ
ਪਰ ਪਤਾ ਤਾਂ ਹੈਗਾ ਤੈਨੂੰ।
ਪਤਾ ਤਾਂ ਭਲਾ ਚੱਲ ਹੈਗਾ ਪਤਾ।
ਹਾਂ, ਹੋਰ।
ਘਰ ਛੱਡਣਾ ਬਹੁਤ ਔਖਾ।
ਇਹ ਇੱਕ ਨਹੀਂ ਚੱਲੀ ਜਾਂਦਾ, ਇੱਕ ਨਹੀਂ ਚੱਲਦਾ ਸਾਰਾ ਕੁਛ ਭਾਈ।
ਚਾਹੇ ਦੋ ਦਿਨ ਵਾਸਤੇ, ਚਾਹੇ ਤਿੰਨ ਵਾਸਤੇ।
ਸੰਸਾਰ ਹੈ, ਮੋਹ ਮਾਇਆ ਦੇ ਜਾਲ 'ਚ ਆਪਾਂ ਜਦ ਫਸ ਜਾਂਦੇ ਹਾਂ ਨਾ, ਉੱਥੇ ਤੇ ਨਿਕਲਣਾ ਮੁਸ਼ਕਲ ਹੋ ਜਾਂਦਾ, ਜ਼ਿੰਮੇਵਾਰੀਆਂ ਵੰਡ ਹੋ ਜਾਂਦੀਆਂ ਆਪਾਂ।
ਬਸ ਬਸ।
ਜਦ ਕਿ ਫਰੀ ਹੋਣਾ ਚਾਹੀਦਾ, ਸਗੋਂ ਉਲਟਾ ਹੋਰ ਵਜਨ ਪੈ ਜਾਂਦਾ।
ਹੂੰ।
ਹੋਣਾ ਫਰੀ ਦਾ ਪਰ ਪੈ ਵਜਨ ਜਾਂਦਾ।
ਕਿਆ ਕਰਨਾ ਤੁਹਾਨੂੰ ਸੀ ਤੋਂ ਕਹਿੰਦਾ।
ਲਓ, ਮੈਨੂੰ ਫੋਨ ਲੱਗ ਗਿਆ ਵੱਜਣ।